ਜਦੋਂ ਸੂਟ ਲਿਆਉਣੇ ਸੀਗੇ ਦੋਨਾਂ ਨੂੰ ਇੱਕੋ ਜਿਹੇ ਲਿਆ ਦਿੰਦੀ, ਇੱਕ ਨੂੰ ਤਾਂ ਸਸਤਾ ਜਿਹਾ ਲਿਆ ਤਾਂ ਇੱਕ ਨੂੰ ਮਹਿੰਗਾ ਹੈਗਾ।
ਪੁੱਤ, ਤੂੰ ਕਿਉਂ ਇੰਨਾ ਖਰਚਾ ਕਰਦੀ ਰਹਿੰਦੀ ਹੈ ਮੇਰੇ ਤੇ?
ਫੇਰ ਕੀ ਹੋ ਗਿਆ, ਮੈਨੂੰ ਸੋਹਣਾ ਲੱਗਿਆ ਸੂਟ, ਮੈਂ ਕਿਹਾ ਮੰਮੀ ਦੇ ਪਾਇਆ ਸੋਹਣਾ ਲੱਗੂਗਾ।
ਵੀਰੇ, ਜਦੋਂ ਆਪਾਂ ਨਾ ਇਕੱਠੇ ਬਹਿ ਜਾਂਦੇ ਆ, ਮੈਨੂੰ ਤਾਂ ਬਚਪਨ ਜਿਹਾ ਚੇਤੇ ਆ ਜਾਂਦਾ ਹੈ ਨਾ।
ਹੋਰ ਭੈਣੇ, ਉਹ ਟਾਈਮ ਹੁਣ ਕਿੱਥੇ ਮੁੜਦੇ ਨੇਗੇ। ਉਸ ਦਾ ਦੇਖ ਲੈ, ਆਪਾਂ ਸਾਰਾ ਲਾਣਾ ਇਕੱਠੇ ਬਹਿੰਦੇ, ਹੱਸਦੇ ਖੇਡਦੇ, ਸਾਰੇ ਵੀਹੀ ਵਿਹੜੇ ਨੂੰ ਪਤਾ ਲੱਗਦਾ ਸੀ ਵੀ ਹਾਂ ਭਾਈ ਅੱਜ ਉਹਨਾਂ ਦੇ ਜਵਾਕ ਇਕੱਠੇ ਹੋ ਰਹੇ ਨੇਗੇ, ਚੌੜ ਕਰੀ ਜਾਂਦੇ ਨੇ, ਕਿੰਨਾ ਲੜਦੇ ਆਪਾਂ।
ਫੇਰ ਉਹੇ ਜਿਹੇ ਹੋ ਜਾਂਦੇ।
ਹਾਂ।
ਇੱਕ ਗੱਲ ਤਾਂ ਹੈ ਬਈ, ਤੇਰੇ ਜਵਾਕਾਂ ਨੇ ਸਾਡਾ ਚਾਅ ਬੜਾ ਕੀਤਾ, ਨਹੀਂ ਤਾਂ ਰਿਸ਼ਤੇਦਾਰਾਂ ਨੂੰ ਕੌਣ ਪੁੱਛਦਾਗਾ।
ਹੋਰ ਭਾਈ, ਹੁਣ ਚਾਅ ਤਾਂ ਕਰਨੀ ਐ, ਤੂੰ ਭੂਆ ਲੱਗਦੀ ਉਹਨਾਂ ਦੀ, ਆਪਾਂ ਨਹੀਂ ਚਾਅ ਕਰਦੇ ਸੀ ਆਪਣੀਆਂ ਭੂਆਂ ਦਾ?
ਚਲੋ ਕਿਤੇ ਆਪਣੇ ਪਿਆਰ ਨੂੰ ਨਜ਼ਰ ਨਾ ਲੱਗ ਜੇ ਵੀਰੇ।
ਇਹ ਤਾਂ ਹੈ ਭੈਣੇ, ਕਿਸੇ ਦੀਆਂ ਭਤੀਜ ਨੂੰਹਾਂ ਨਹੀਂ ਕਿਸੇ ਨੂੰ ਸਾਂਭਦੀਆਂ, ਆਪਾਂ ਨੂੰ ਤਾਂ ਦੋ ਆਈਆਂ ਭੂਆ, ਦੋਨਾਂ ਨੂੰ ਸਾਂਭੀ ਜਾਂਦੀ ਹੈਗੀ। ਇਹੋ ਜਿਹੀਆਂ ਨੂੰਹਾਂ ਤਾਂ ਘਰ ਘਰ ਆਉਣ, ਨਹੀਂ ਅੱਜ ਕੱਲ ਤਾਂ ਨਾ ਸੱਸਾਂ ਨੂੰ ਵੀ ਨਹੀਂ ਸਾਂਭਦੀਆਂ ਕੋਈ।
ਨਾ ਭੈਣੇ, ਸਾਂਭਣ ਵਾਲੀ ਤਾਂ ਕਿਹੜੀ ਗੱਲ ਐ, ਵੀਰਪਾਲ ਤਾਂ ਭਾਈ ਪੂਰਾ ਸਾਰੇ ਟੱਬਰ ਦਾ ਧਿਆਨ ਰੱਖਦੀ ਹੈਗੀ। ਉਹ ਅੱਜ ਕੱਲ ਵੇਲਾ ਹੀ ਮਾੜਾ ਗਾ।
ਲੈ ਭੂਆ ਜੀ, ਚਾਹ ਤਾਂ ਅਸੀਂ ਕਰਨੀ ਆ, ਤੁਸੀਂ ਕਿਹੜਾ ਬਗਾਨੇ ਹੋ, ਤੁਸੀਂ ਤਾਂ ਸਾਡੇ ਆਪ ਦੇ ਹੋ। ਨਹੀਂ ਤੁਸੀਂ ਇੰਨੇ ਚਿਰ ਬਾਅਦ ਤਾਂ ਆਉਣੇ ਹੋਗੇ, ਤੁਸੀਂ ਕੀ ਰੋਜ਼ ਹੀ ਆਏ ਰਹਿੰਦੇ ਹੋ? ਨਾਲੇ ਭੂਆ ਜੀ, ਤੁਸੀਂ ਅੰਮ੍ਰਿਤ ਤੇ ਗੁਰੀ ਨੂੰ ਵੀ ਕਹੋ ਵੀ ਆਇਆ ਕਰਨ, ਇਹ ਤਾਂ ਉਹਨਾਂ ਦੇ ਨਾਨਕਿਆਂ ਦਾ ਘਰ ਹੈ, ਉਹ ਤਾਂ ਆਉਣਾ ਜਾਣਾ ਹੀ ਭੁੱਲ ਗਏ।
ਕੋਈ ਨਾ ਪੁੱਤ, ਕਿੱਦੇ ਮੈਂ ਗਈ ਉਹਨੂੰ ਕਹੂੰਗੀ ਵੀ ਜ਼ਰੂਰ ਤੇਰੇ ਨਾਨਕੇ ਗੇੜਾ ਮਾਰ ਕੇ ਆਓ।
ਹੋਰ ਹੁਣ ਭੂਆ ਜੀ, ਛੁੱਟੀਆਂ ਜੂਨ ਦੀਆਂ ਜਦੋਂ ਮਿਲਦੀਆਂ ਹੁੰਦੀਆਂ, ਉਦੋਂ ਨਾ ਉਹ ਛੋਟੇ ਹੁੰਦੇ ਉਹਦੀ ਆ ਜਾਂਦੇ ਵੀ ਅਸੀਂ ਤਾਂ ਨਾਨਕੇ ਜਾਣਾ ਹੈਗਾ, ਤੇ ਹੁਣ ਉਹ ਨਾਨਕੇ ਨੂੰ ਭੁੱਲ ਹੀ ਗਏ।
ਹੁਣ ਪੁੱਤ ਵੱਡੇ ਹੋ ਗਏ ਤਾਂ ਕਰਕੇ ਨਹੀਂ ਆਉਂਦੇ ਹੋ।
ਨਹੀਂ ਭੂਆ ਜੀ, ਬੇਸ਼ੱਕ ਵੱਡੀ ਹੋ ਗਏ, ਨਾਨਕੇ ਤਾਂ ਨਾਨਕੇ ਹੁੰਦੇ ਨੇ, ਗੇੜਾ ਤਾਂ ਮਾਰਨੀ ਚਾਹੀਦਾ ਉਹਨਾਂ ਨੂੰ।
ਕੋਈ ਨਾ ਪੁੱਤ, ਹੁਣ ਜ਼ਰੂਰ ਆਉਣਗੇ ਲਾਜ਼ਮੀ।
ਨਾਲੇ ਮੋਹ ਬਣਿਆ ਰਹਿੰਦਾਗਾ ਮਾਮਾ ਮਾਮੀ 'ਚ।
ਇਹ ਤਾਂ ਹੈ ਪੁੱਤ।
ਹੋਰ ਭਾਈ, ਤੂੰ ਕਹੀ ਉਹਨਾਂ ਨੂੰ, ਮੇਰਾ ਵੀ ਜੀ ਕਰਦਾ ਭਾਣਜਿਆਂ ਨੂੰ ਮਿਲਣ ਨੂੰ, ਉਹ ਤਾਂ ਪਤੰਦਰ ਜਮੀ ਨਹੀਂ ਗੇੜਾ ਮਾਰਦੇ।
ਭੂਆ ਜੀ, ਮੈਂ ਤੁਹਾਡੇ ਦੋਨਾਂ ਖਾਤਰ ਨਾ ਛੂਟ ਲਿਆਈਆਂਗੀ, ਜਿਹੇ ਜਿਹੇ ਮੈਂ ਇੱਥੋਂ ਸਰੇ ਮੈਂ ਉਹੋ ਜਿਹੇ ਲਿਆਈਆਂ, ਮੈਂ ਲਿਆਉਣੀ ਆ ਤੁਹਾਡੇ ਛੂਟ।
ਲੈ ਕੀ ਲੋੜ ਤੀ ਭਲਾ ਸੂਟਾਂ ਦੀ ਐਵੇਂ ਖੇਚਲਾ ਕਰਨ ਦੀ, ਹੁਣ ਆਪਾਂ ਸਾਰੀ ਉਮਰ ਸੂਟ ਹੀ ਲਿਜਾਈ ਜਾਵਾਂਗੇ।
ਫਿਰ ਭੈਣੇ ਹੋਰ ਕੀ, ਆਪਾਂ ਖਾਲੀ ਹੱਥ ਵਗ ਜਾਂਦੇ, ਜਾ ਕੇ ਕੀ ਦਿਖਾਉਂਦੇ ਵੀ ਸਾਨੂੰ ਖਾਲੀ ਤੋਰਤਾ, ਹੁਣ ਜਾ ਕੇ ਛੂਟ ਦਿਖਾਵਾਂਗੇ। ਤੇਰੇ ਤਾਂ ਘਰੇ ਨੂੰਹ ਵੀ ਆ, ਫਿਰ ਤੂੰ ਖਾਲੀ ਹੱਥ ਜਾਂਦੀ ਚੰਗੀ ਲੱਗਦੀ ਹੈਗੀ? ਜਾ ਕੇ ਕਹੀਂ ਵੀ ਆ ਮੇਰੇ ਪੇਕਿਆਂ ਨੇ ਛੂਟ ਦਿੱਤਾਗਾ, ਫਿਰ ਸਮਿਆ ਕੇ ਪਾ ਲਈ ਨਾਲੇ।
ਨਾ ਨਾ ਭੈਣੇ, ਮੇਰੀ ਨੂੰਹ ਇਹੀ ਜੀ ਨਹੀਂ ਹੈਗੀ, ਉਹ ਤਾਂ ਬਾਲੀ ਹੀ ਚੰਗੀ ਐ, ਉਹ ਨਹੀਂ ਐ ਸੂਟਾਂ ਸਾਟਾਂ ਕੰਨੀ ਧਿਆਨ ਦਿੰਦੀ ਵੀ ਕਹੇ ਜਿਹਾ ਦਿੱਤਾ ਕਹੇ ਜਿਹਾ ਨਹੀਂ ਦਿੱਤਾ ਹੈਗਾ।
ਇਹ ਤਾਂ ਉੱਤੋਂ ਉੱਤੋਂ ਹੀ ਕਰਦੀਆਂ ਹੁੰਦੀਆਂ ਨੇਗੀਆਂ, ਆਪਦੇ ਪੇਕਿਆਂ ਤਾਂ ਫੋਨ ਕਰਕੇ ਕਹੂਗੀ ਵੀ ਮੇਰੀ ਸੱਸ ਗਈ ਸੀ ਖਾਲੀ ਹੱਥ ਆ ਗਈ, ਹੁਣ ਸੂਟ ਲੈ ਕੇ ਹੀ ਜਾਈਂ।
ਨਹੀਂ ਭੈਣੇ, ਮੇਰੀ ਨੂੰਹ ਤਾਂ ਨਾ ਬਾਲੀ ਚੰਗੀ ਹੈਗੀ, ਉਹ ਤਾਂ ਆਪਦੇ ਪੇਕਿਆਂ ਨੂੰ ਨਾ ਮੇਰੀ ਕੋਈ ਗੱਲ ਨਹੀਂ ਦੱਸਦੀ ਹੈਗੀ, ਮੇਰੇ ਤਾਂ ਧੀ ਬਣ ਕੇ ਰਹਿੰਦੀ ਹੈ ਉਹ।
ਮੈਂ ਤਾਂ ਭੂਆ ਜੀ ਇਹਨਾਂ ਨੂੰ ਕਿਹਾ ਸੀਗਾ ਵੀ ਪੈਸੇ ਹੀ ਫੜਾ ਦਿਆਂਗੇ, ਇਹ ਬਾਜ਼ਾਰੋਂ ਸੂਟ ਚੱਕ ਲਈ।
ਆ ਲਓ ਭੂਆ ਜੀ, ਆ ਤਾਂ ਤੁਹਾਡਾ ਸੂਟ ਆ। ਆ ਭੂਆ ਜੀ ਤੁਹਾਡਾ ਹੈਗਾ। ਸੋਹਣੇ ਆ ਭੂਆ ਜੀ ਸੂਟ?
ਬਾਹਲੇ ਸੋਹਣੇ ਨੇਗੇ, ਮੈਂ ਤਾਂ ਸਮਿਆ ਕੇ ਪਾਉਂਗੀ।
ਸਮਾਉਣ ਖਾਤਰ ਹੀ ਲਿਆਂਦੇ ਭੂਆ ਜੀ, ਸਮਿਆ ਕੇ ਪਾ ਲਿਓ।
ਹੋਰ ਮੇਰੇ ਤਾਂ ਮਨ ਪਸੰਦ ਆ ਗਿਆ।
ਚੱਲ ਵਧੀਆ ਫਿਰ।
ਹੋਰ।
ਭਾਈ ਅਵਤਾਰ, ਵੀਰਪਾਲ ਆਇਓ, ਮਾੜਾ ਜਿਹਾ ਗੱਲ ਸੁਣਿਓ ਮੇਰੀ।
ਵੀਰੇ ਉਰੀ ਕਰ ਲੈ ਤਾਂ ਗੱਲ, ਅਸੀਂ ਕਿਹੜਾ ਬਗਾਨੇ ਆਂਗੇ।
ਉਹ ਭਾਈ ਕਿਸੇ ਗੱਲ ਦਾ ਪਰਦਾ ਵੀ ਹੁੰਦਾਗਾ, ਆਜੋ ਕਿਰਾਂ। ਭਾਈ ਮੇਰੀ ਗੱਲ ਸੁਣ ਵੀਰਪਾਲ, ਤੂੰ ਜਦੋਂ ਸੂਟ ਲਿਆਉਣੇ ਸੀਗੇ ਦੋਨਾਂ ਨੂੰ ਇੱਕੋ ਜਿਹੇ ਲਿਆ ਦਿੰਦੀ, ਇੱਕ ਨੂੰ ਤਾਂ ਸਸਤਾ ਜਿਹਾ ਲਿਆ ਤਾਂ ਇੱਕ ਨੂੰ ਮਹਿੰਗਾ ਹੈਗਾ।
ਹਾਂ ਡੈਡੀ ਜੀ। ਤੁਸੀਂ ਆਪ ਹੀ ਸੋਚੋ ਨਾ ਡੈਡੀ ਜੀ, ਬਲਜੀਤ ਭੂਆ ਜੀ ਤਾਂ ਕਿੱਡੇ ਵੱਡੇ ਘਰੋਂ ਨੇਗੇ, ਫਿਰ ਉਹਨਾਂ ਨੂੰ ਤਾਂ ਵਧੀਆ ਛੂਟ ਹੀ ਲਿਆ ਕੇ ਦੇਣਾ ਸੀ, ਤੇ ਜਿਹੜੇ shinder ਭੂਆ ਜੀ ਨੇ ਉਹ ਨਾਰਮਲ ਜੇ ਘਰੋਂ ਨੇ, ਉਹਨਾਂ ਨੂੰ ਉਹੋ ਜਿਹਾ ਲਿਆ ਤਾ।
ਮੈਂ ਤੈਨੂੰ ਕਿਹਾ ਸੀ ਵੀ ਸੂਟਾਂ ਦਾ ਛੱਡ ਪਰੇ, ਵੀ ਪੈਸੇ ਹੀ ਦੇ ਦਿਆਂਗੇ, ਇਹ ਸੂਟ ਚੱਕ ਲਈ।
ਉਹ ਚੱਲ ਅਵਤਾਰ, ਧੀਆਂ ਨੂੰ ਨਾ ਸੂਟਾਂ ਦਾ ਚਾਅ ਹੀ ਹੁੰਦਾ ਗਾ, ਪਰ ਇੱਕੋ ਹੀ ਤਾਂ ਲਿਆਂਦੇ ਭਾਈ।
ਡੈਡੀ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਨਹੀਂ ਤਾਂ ਮੈਂ ਐਡੀ ਦੂਰ ਰਿਸ਼ਤੇਦਾਰੀਆਂ 'ਚ ਵਰਤਦੀ ਆ, ਹੋਰ ਕੋਈ ਵਰਤਦਾ ਹੈਗਾ? ਜੇ ਤੁਹਾਨੂੰ ਇੰਨੀ ਹੈ ਨਾ, ਆਪਦੀ ਕਬੀਲਦਾਰੀ ਆਪ ਸਾਂਭ ਲਓ।
ਭਾਈ ਮੈਂ ਤਾਂ ਤੈਨੂੰ ਚੰਗੀ ਗੱਲ ਹੀ ਸਮਝਾਉਣਾ ਗਾ।
ਚੰਗਾ ਡੈਡੀ, ਅੱਗੇ ਤੋਂ ਮੈਂ ਨਹੀਂ ਕੋਈ ਕੱਪੜਾ ਲੀੜਾ ਲਿਆ ਕੇ ਦਿੰਦੀ, ਨਾ ਹੀ ਮੈਂ ਦੇਵਾਂ, ਤੇ ਆਪੇ ਦੇ ਦਿਆ ਕਰੋ ਜਿਹੋ ਜਿਹਾ ਦੇਣਾ ਹੈਗਾ।
ਉਹ ਭਾਈ ਐ ਰਿਸ਼ਤੇਦਾਰੀਆਂ 'ਚ ਫਰਕ ਪੈ ਜਾਂਦੇ ਨੇ, ਮੈਂ ਤਾਂ ਐ ਕਹਿਣਾ ਗਾ।
ਤਾਂ ਹੀ ਤਾਂ ਮੈਂ ਕਹਿਨੀ ਆ ਵੀ ਜੇ ਰਿਸ਼ਤੇਦਾਰੀਆਂ 'ਚ ਫਰਕ ਪੈ ਜਾਂਦਾ, ਆਪਦੀ ਕਬੀਲਦਾਰੀ ਤੁਸੀਂ ਆਪ ਸਾਂਭ ਲਓ, ਰਿਸ਼ਤੇਦਾਰੀਆਂ 'ਚ ਫਰਕ ਹੀ ਨਹੀਂ ਪੈਣਾ।
ਚੱਲ ਭਾਈ ਮਰਜ਼ੀ ਹੈ ਤੇਰੀ, ਮਾਲਕਣ ਹੈ ਤੂੰ ਘਰ ਦੀ, ਕਰ ਲੋ ਜਿਵੇਂ ਕਰਨਾ ਹੈ।
ਮੈਂ ਤੈਨੂੰ ਕਿਹਾ ਸੀ ਨਾ, ਉਹੀ ਗੱਲ ਹੋ ਗਈ ਨਾ, ਪੈ ਗਿਆ ਨਾ ਸਿਆਪਾ। ਇੱਕੋ ਜਿਹੇ ਲਿਆਉਂਦੀ, ਜੇ ਇੱਕੋ ਜਿਹੇ ਨਹੀਂ ਲਿਆਉਣੇ ਸੀ ਪੈਸੇ ਹੀ ਦੇਣ ਦੀ ਪਰੇ, ਆਹ ਕੁਛ ਤਾਂ ਨਹੀਂ ਹੁੰਦਾ ਸੀ।
ਤੁਸੀਂ ਨਾ ਆਪਣੇ ਘਰ ਨੂੰ ਸਿਆਣੇ ਬਣਿਓ, ਤੁਸੀਂ ਐ ਸੋਚੋ ਪੈਸੇ ਤਾਂ ਦੋਨਾਂ ਨੂੰ ਇੱਕੋ ਜਿਹੇ ਦੇਣੇ ਪੈਂਦੇ। ਹੁਣ ਬਲਜੀਤ ਨੂੰ ਤਾਂ ਮਹਿੰਗਾ ਸੂਟ ਦੇਤਾ, shinder ਨੂੰ ਸਸਤਾ ਦੇਤਾ। ਇਹ ਮੈਂ ਕਿਸੇ ਕਾਰ ਨਹੀਂ ਦਿੱਤੇ ਨੇਗੇ ਵੀ ਆਪਣੇ ਘਰੇ ਪੈਸਿਆਂ ਦੀ ਬਚਤ ਹੋਊਗੀ। ਨਾ ਬਲਜੀਤ ਭੂਆ ਤਾਂ ਕਿੱਡੇ ਵੱਡੇ ਘਰੋਂ ਆਗੀ, ਜਦੋਂ ਉਹ ਜਾ ਕੇ ਸੂਟ ਦਿਖਾਊ ਆਪਣੇ ਘਰ ਦੀ ਕਿੱਡੀ ਸੋਭਾ ਹੋਊਗੀ।
ਉਹ ਤੇਰਾ ਕੁਛ ਨਹੀਂ ਬਣ ਸਕਦਾ ਯਾਰ, ਬਸ ਰਹਿਣ ਦੇ।
ਚੰਗਾ, ਤੁਸੀਂ ਤਾਂ ਐਂ ਮਾਰੀ ਜਾਓਗੇ ਆਪਦੀ, ਤੁਹਾਨੂੰ ਕੀ ਪਤਾ ਹੈਗਾ ਬੁੜੀਆਂ ਦੀਆਂ ਗੱਲਾਂ ਦਾ।
ਤੇ ਉਹ ਆਪਣੇ ਆਪਣੇ ਮਗਰ ਪੈ ਜਾਂਦੀ ਹੈ ਨਾ ਸੋਟੀ ਲੈ ਕੇ।
ਇਹ ਤਾਂ ਹੈ ਭੈਣੇ, ਉਹ ਤਾਂ ਯਾਦ ਹੀ ਰਹਿ ਗਈਆਂ ਆਪਣੀਆਂ, ਇੰਨੀਆਂ ਵਧੀਆ ਉਹ ਦਿਨ ਸੀਗੇ, ਹੁਣ ਕਿੱਥੋਂ ਉਹ ਦਿਨ ਵਾਪਸ ਆਉਣਗੇ।
ਹਾਂ,
ਹੋਰ ਭੈਣੇ ਕੀ ਗੱਲਾਂ ਛੇੜ ਲੀਆਂ?
ਕੀ ਗੱਲਾਂ ਨੇ ਬਾਈ, ਪਿਛਲੀਆਂ ਯਾਦਾਂ ਯਾਦ ਕਰੀ ਜਾਂਦੇ ਸੀਗੇ।
ਅੱਛਾ।
ਉਹ ਤਾਈ ਜੀਤੋ ਕੇ ਜਾਣਾ ਸੀਗਾ, ਉਹ ਉਰੇ ਹੈ ਨੀ ਗੀ।
ਹਾਂ
ਇਹ ਭੈਣ ਉਹਦੀਆਂ ਗੱਲਾਂ ਕਰਨ ਲੱਗ ਗਈ, ਕਹਿੰਦੀ ਆਪਣੇ ਤਾਂ ਮੰਗਰੀ ਪੈ ਜਾਂਦੀ ਸੀ ਉਹ।
ਹਾਂ
ਮੈਂ ਕਿਹਾ ਹੁਣ ਮਿਲਿਆ ਆਉਂਦੇ, ਪਤਾ ਨਹੀਂ ਕਹੀ ਜੀ ਹੋ ਗਈ ਹੋਣੀ ਨਾ, ਪਤਾ ਕਿੰਨਾ ਚਿਰ ਹੋ ਗਿਆ ਮਿਲੇ ਨੂੰ।
ਹੁਣ ਕਿੱਥੋਂ ਮਿਲ ਆਵਾਂਗੇ, ਉਹ ਤਾਂ ਗਈ ਹੋਈ ਹੈ ਦੇਖ, ਕਹਿੰਦੇ ਬਾਹਰ ਵਗ ਗਈ।
ਹਾਂ ਬਾਹਰ ਬਾਗੀ ਸੀ ਭਾਈ।
ਬਾਹਰ ਵਗ ਗਈ।
ਹੋਰ ਉਹਨਾਂ ਨੇ ਦੋ ਧੀ ਦਾ ਦੇਖ ਕਹਿੰਦੇ ਜਾਪਾ ਸੀਗਾ, ਤਾਂ ਕਰਕੇ ਗਈ ਹੋਈ ਆ।
ਹਾਂ, ਜਦੋਂ ਉਰੇ ਆ ਜਾਣੇ ਨਾ ਜਾਂਦੀ, ਸਾਰੇ ਗੱਲਾਂ ਜਿਹੀਆਂ ਯਾਦ ਆ ਜਾਂਦੀਆਂ ਨੇ ਹਨਾ ਛੋਟੇ ਹੁੰਦਿਆਂ ਦੀਆਂ।
ਉਹੀ ਤਾਂ ਹੈ, ਦੇ ਹੁਣ ਹੁੰਦੀ ਵਗ ਜਾਂਦੀਆਂ, ਨਾਲੇ ਮਿਲ ਆਉਂਦੀਆਂ।
ਮਿਲ ਆਉਂਦੀਆਂ।
ਹੋਰ ਉਹ ਭਾਈ ਮੈਂ ਕਹਿੰਦਾ ਸੀਗਾ, ਆਹ ਸੂਟ ਪਸੰਦ ਨੇ ਤੁਹਾਨੂੰ ਕਿ ਫਿਰ ਜੇ ਬਦਲਨੇ ਤਾਂ ਬਦਲ ਲਿਓ, ਨਹੀਂ ਮੈਂ ਪੈਸੇ ਦੇ ਦੂੰਗਾ ਭਾਈ।
ਕਿਉਂ ਬਦਲਨੇ ਨੇ ਬਾਈ, ਇੰਨੇ ਸੋਹਣੇ ਤਾਂ ਛੂਟ ਨੇਗੇ, ਸਮਿਆ ਕੇ ਪਾਵਾਂਗੀਆਂ, ਕਾਹਤੋਂ ਬਦਲਨੇ ਨੇ? ਨਾ ਸਾਨੂੰ ਪੈਸਿਆਂ ਦੀ ਲੋੜ ਹੈ, ਅਸੀਂ ਤਾਂ ਸੂਟ ਲੈ ਕੇ ਆਵਾਂਗੇ ਬਾਈ।
ਕੋਈ ਨਾ ਬਾਈ, ਜਿਹੜਾ ਪੇਕਿਆਂ ਤੋਂ ਮਿਲ ਜਾਂਦਾ ਹੁੰਦਾ ਨਾ, ਸੋਨੇ ਦੀਆਂ ਤਾਰਾਂ ਹੁੰਦੀਆਂ ਨੇ।
ਹਾਂ ਭਾਈ ਮੇਰਾ ਤਾਂ ਫਿਰ ਕਿਰਾਂ ਕਹਿਣ ਦਾ ਫਰਜ਼ ਬਣਦਾ ਗਾ ਨਾ, ਮੈਂ ਤਾਂ ਪੁੱਛਣਾ ਹੀ ਸੀਗਾ। ਚੱਲ ਭਾਈ ਫਿਰ ਮੈਂ ਮਾੜਾ ਜਿਹਾ ਗੇੜਾ ਮਾਰਿਆ ਵਾਂ।
ਚੱਲ ਠੀਕ ਆ ਬਾਈ, ਤੂੰ ਜਾਇਆ, ਮੈਂ ਵੀ ਦੇਖਦੀ ਆਂਗੀ ਨੂੰਹ Rani ਕੀ ਕਰਦੀ ਹੈਗੀ। ਇੱਥੇ ਕਿਹੜਾ ਕਿਸੇ ਨੇ ਸੋਚ ਹੈਗੀ ਵੀ ਨਾਲ ਕੋਈ ਕੰਮ ਕਰਾ ਦੂਗਾ।
ਜੇ ਮੈਂ ਸੂਟ ਲੈ ਗਈ ਉੱਥੇ, ਇਹ ਗਗਨ ਤੇ Gogi ਕੀ ਕਹਿਣਗੇ ਮੈਨੂੰ ਵੀ ਕਹੇ ਜਿਹਾ ਸੜਿਆ ਜਿਹਾ ਸੂਟ ਦਿੱਤਾ ਇਹਦੇ ਪੇਕਿਆਂ ਨੇ।
ਕੀ ਕਰੀ ਜਾਂਦੀ ਸੀ ਪੁੱਤ?
ਕੁਛ ਨਹੀਂ ਭੂਆ ਜੀ, ਚਾਹ ਜੀ ਵਾਲੇ ਭਾਂਡੇ ਸੀ ਚਾਰ ਕੋ ਮਾਂਜਦੀ ਸੀਗੀ। ਹਾਂ ਹਾਂ,
ਅੱਛਾ, ਮੈਂ ਤਾਂ ਐ ਪੁੱਛਦੀ ਸੀ ਵੀ ਤੇਰਾ ਬਾਪੂ ਤੈਨੂੰ ਕੀ ਕਹਿੰਦਾ ਸੀ?
ਉਹ ਤਾਂ ਕੁਛ ਨਹੀਂ ਕਹਿੰਦੇ ਸੀਗੇ। ਤੁਸੀਂ ਆਪ ਹੀ ਦੇਖ ਲਓ ਭੂਆ ਜੀ, ਕਰਦੇ ਕਰਾਉਂਦੇ ਵੀ ਮੈਂ ਮਾੜੀ ਵੱਜਦੀ ਹੈਗੀ। ਤੁਸੀਂ ਐਂ ਦੇਖੋ, ਆਪਣੇ ਸ਼ਰੀਕੇ 'ਚ ਕੋਈ ਨੂੰਹ ਇੰਨਾ ਕਰਦੀ ਹੈ ਜਿੰਨਾ ਮੈਂ ਤੁਹਾਡਾ ਕਰਦੀ ਹੈਗੀ?
ਇਹ ਤਾਂ ਹੈ ਪੁੱਤ, ਤੂੰ ਤਾਂ ਬਥੇਰਾ ਕਰਦੀ ਹੈ ਸਾਡਾ। ਪੁੱਤ, ਮੈਂ ਤਾਂ ਉੱਥੇ ਵੀ ਬੈਠੀ ਨੇ ਗੱਲ ਕਰੀ ਵੀ ਮੇਰੀ ਧੀ ਤਾਂ ਬਾਹਲੀ ਸਿਆਣੀ ਆ, ਸਾਡੇ ਤਾਂ ਬਾਹਲੀ ਕਰਦੀ ਹੈਗੀ।
ਪਰ ਫੇਰ ਵੀ ਡੈਡੀ ਮੈਨੂੰ ਐਂ ਕਹਿੰਦੇ ਸੀ ਵੀ ਤੂੰ ਦੋਨਾਂ ਦੇ ਇੱਕੋ ਜਿਹੇ ਕਿਉਂ ਨਾ ਛੂਟ ਲਿਆ ਕੇ ਦਿੱਤੇ, ਤੂੰ ਬਲਜੀਤ ਦਾ ਤਾਂ ਭਾਰੀ ਲਿਆ ਤਾ, shinder ਨੂੰ ਤੂੰ ਹਲਕਾ ਛੂਟ ਲਿਆ ਤਾ, ਵੀ ਤੂੰ ਐਂ ਨਹੀਂ ਸੀ ਕਰਨਾ।
ਕੋਈ ਨਾ ਪੁੱਤ, ਉਹਦੀ ਪਰਵਾਹ ਨਾ ਕਰਿਆ ਕਰ, ਉਹਦਾ ਸੁਭਾਅ ਹੀ ਇਹੋ ਜਿਹਾ ਹੈਗਾ। ਉਹ ਤਾਂ ਨਾ ਸ਼ੁਰੂ ਤੋਂ ਹੀ shinder ਦਾ ਬਾਹਲੀ ਕਰਦਾਗਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਪੁੱਤ, ਆਪਾਂ ਅੰਮ੍ਰਿਤ ਦਾ ਹੁਣ ਵਿਆਹ ਕਰਾਂਗੇ, ਸੋਨੂੰ ਆਊਗੀ ਨਾਨਕ ਚੱਕ, ਸੋਹਣੇ ਸੋਹਣੇ ਨਾ ਕੱਪੜੇ ਲੈ ਕੇ ਆਈ, ਸੋਹਣੇ ਸੋਹਣੇ ਸੂਟ, ਤੇ ਨਾਲੇ ਨਾ ਨਾਨਕ ਛੱਕ ਵਧੀਆ ਭਰ ਕੇ ਆਇਓ ਪੁੱਤ, ਸਹੁਰਿਆਂ ਵਿੱਚ ਨਾ ਮੇਰੀ ਪੂਰੀ ਟੌਰ ਬਣਾ ਕੇ ਆਇਓ।
ਕੋਈ ਨਾ ਭੂਆ ਜੀ, ਤੁਸੀਂ ਫਿਕਰ ਨਾ ਕਰੋ, ਤੁਹਾਡੀ ਸ਼ਾਨ ਵਿੱਚ ਅਸੀਂ ਕੋਈ ਕਮੀ ਨਹੀਂ ਆਉਣ ਦਿੰਦੇ।
ਐਂ ਤਾਂ ਮੈਨੂੰ ਤੇਰੇ ਤੇ ਮਾਣ ਆ ਪੁੱਤ। ਇੱਕ ਗੱਲ ਹੋਰ ਸੀਗੀ, ਕਿਹੜੇ ਬਿਹਾਰ ਤਿਉਹਾਰ ਹੋਣਗੇ ਸਾਰੇ ਮੂਹਰੇ ਲੱਗ ਕੇ ਤੈਂ ਕਰਵਾਉਣੇ ਪੈਣਗੇ।
ਚੱਲ ਕੋਈ ਨਾ ਭੂਆ ਜੀ, ਤੁਸੀਂ ਬੈਠੋ ਜਾ ਕੇ, ਮੈਂ ਤੁਹਾਡੇ ਖਾਤਰ ਚਾਹ ਬਣਾ ਕੇ ਲਿਆਉਣੀ ਆ।
ਚਾਹ ਤਾਂ ਬਣਾਉਣੀ ਆ ਪੁੱਤ, ਥੋੜੀ ਪੱਤੀ ਨਾ ਵੱਧ ਪਾ ਲਈ ਤੇ ਗੁੜ ਵਾਲੀ ਚਾਹ ਬਣਾਈ।
ਕੋਈ ਨਾ ਭੂਆ ਜੀ, ਜਿਵੇਂ ਤੁਸੀਂ ਕਹੋਗੇ ਉਹੀ ਜੀ ਬਣਾ ਕੇ ਲਿਆਉਂਗੀ।
ਠੀਕ ਆ।
ਹੋਰ ਭੈਣੇ ਕੀ ਕਰੀ ਜਾਂਦੀ ਸੀ?
ਭੈਣੇ ਆਹ ਕੱਪੜੇ ਜੇ ਪੈਕ ਕਰੀ ਜਾਂਦੀ ਤੀ, ਜਾਊਂਗੀ ਕੱਲ ਨੂੰ।
ਅੱਛਾ, ਰਹਿ ਜਾਂਦੇ ਨਾ 4 ਦਿਨ, ਆਈ ਤਾਂ ਹੈਗੀ ਸੀ।
ਬਸ ਭੈਣੇ ਮੈਂ ਤਾਂ ਜਾਊਂਗੀ ਭੈਣੇ, ਮੇਰੇ ਤਾਂ ਨਾ ਜਵਾਕਾਂ ਬਿਨਾਂ ਜੀ ਨਹੀਂ ਲੱਗਦਾ ਹੈਗਾ। ਉਹਨਾਂ ਨੇ ਕਿੰਨੇ ਹੀ ਫੋਨ ਕਰਤੇ ਨਾ ਉਹਨਾਂ ਦਾ ਲੱਗੇ ਮੇਰੇ ਬਿਨਾਂ।
ਆਹ ਕਿਵੇਂ ਛੂਟ ਜੇ ਪਏ ਨੇ ਭੈਣੇ?
ਇਹ ਭੈਣੇ ਨਾ ਵੀਰਪਾਲ ਨੇ ਲਿਆ ਕੇ ਦਿੱਤੇ ਨੇਗੇ।
ਅੱਛਾ, ਇੱਕ ਆਹ ਪਿਆ ਗਾ, ਇਹ ਵੀ ਤੁਹਾਡਾ ਗਾ?
ਨਾ ਇਹ ਤਾਂ ਭੈਣੇ ਬਲਜੀਤ ਨੂੰ ਲਿਆ ਕੇ ਦਿੱਤਾ, ਆਹ ਮੈਨੂੰ ਲਿਆ ਕੇ ਦਿੱਤਾ। ਉਹ ਨਾ ਭੈਣੇ ਹੱਥ ਜੇ ਚੱਕੀ ਫਿਰਦੀ ਤੀ ਸੂਟ, ਉਧਰੋਂ ਫੋਨ ਆ ਗਿਆ, ਫੋਨ ਸੁਣਦੀ ਸੁਣਦੀ ਲੌਰੀ ਧਰ ਗਈ ਸੂਟ।
ਆਹ ਛੂਟ ਤੁਹਾਡਾ ਭੈਣੇ?
ਹਾਂ ਮੇਰਾ ਭੈਣੇ ਇਹ।
ਇਹ ਤਾਂ ਸਸਤਾ ਜਿਹਾ ਲੱਗਦਾ ਗਾ ਹਨਾ, ਤੇ ਆਹ ਸੂਟ ਵਧੀਆ ਲੱਗਦਾ। ਵੇਖ ਭੈਣੇ, ਗੁੱਸਾ ਤਾਂ ਕਰੀ ਨਾ, ਮੈਂ ਤਾਂ ਸੱਚੀ ਜੀ ਗੱਲ ਕਹਿਤੀ ਤੁਹਾਨੂੰ।
ਚੱਲ ਕੋਈ ਨਾ ਭੈਣੇ, ਵਧੀਆ ਜਿਹਾ ਜਿਹਾ ਦੇਤਾ।
ਕਿੰਨੇ ਸਾਲ ਹੋ ਗਏ ਭੈਣੇ ਮੈਨੂੰ ਤੁਹਾਡੇ ਕਨੀ ਦੇਖਦੀ ਨੂੰ ਹਨਾ, ਤੇ ਵੀਰਪਾਲ ਨਾ ਤੁਹਾਡੇ 'ਚ ਫਰਕ ਰੱਖਦੀ ਤੇਰੇ ਤੇ ਬਲਜੀਤ 'ਚ।
ਚੱਲ ਭੈਣੇ ਜਿਵੇਂ ਉਹਦਾ ਜੀ ਕਰਦਾ ਕਰ ਲੈਣ ਦੇ, ਨਿਆਣੀ ਹੈ, ਚੱਲ ਕੋਈ ਨਾ।
ਇਹ ਸੂਟ ਤੁਸੀਂ ਆਪਣੇ ਬੈਗ 'ਚ ਹੀ ਰੱਖਿਓ, ਨੂੰਹ ਨੂੰ ਨਾ ਦਿਖਾਇਓ ਭੈਣੇ, ਨਹੀਂ ਤਾਂ ਭੈਣੇ ਤੇਰੀ ਨੂੰਹ ਕਹੂਗੀ ਹਨਾ ਵੀ ਤੇਰੇ ਪੇਕਿਆਂ ਨੇ ਇਹ ਜਿਹਾ ਸੂਟ ਦਿੱਤਾ ਗਾ।
ਹੋਰ ਭਾਈ ਕੀ ਗੱਲਾਂ ਕਰਦੇ ਸੀ?
ਉਹੀ ਗੱਲਾਂ ਕਰਦੇ ਸੀ ਤਾਂ ਵੀਰੇ।
ਚਲ ਠੀਕ ਆ, ਚੰਗਾ ਭੈਣੇ, ਮੈਂ ਤਾਂ ਚੱਲਦੀ ਹਾਂ।
ਚੰਗਾ ਭੈਣੇ।
ਹੈਂ ਭੈਣੇ, ਮੈਨੂੰ ਤਾਂ ਇਹਦੀ ਨਾ ਵੀਰਪਾਲ ਦੀ ਸਮਝ ਨਹੀਂ ਲੱਗਦੀ। ਕਿਸੇ ਨਾਲ ਤਾਂ ਇੰਨੀ ਮਿੱਠੀ ਹੋ ਜਾਂਦੀ ਹੈ ਵੀ ਕੋਈ ਹਿਸਾਬ ਹੀ ਨਹੀਂ, ਕਿਸੇ ਨਾਲ ਬਿਨਾਂ ਗੱਲੋਂ ਹੀ ਦੁਸ਼ਮਣੀ ਕੱਢ ਲੈਂਦੀ ਹੈਗੀ।
ਵੀਰੇ, ਮੈਂ ਤੈਨੂੰ ਦੱਸਦੀ ਆ ਗੱਲ, ਗਰੀਬੀ ਅਮੀਰੀ ਦਾ ਫਰਕ ਹੈਗਾ। ਲੋਕਾਂ ਨੂੰ ਐਂ ਲੱਗਦਾ ਹੈ ਵੀ ਅਮੀਰ ਰਿਸ਼ਤੇਦਾਰਾਂ ਨਾਲ ਹੀ ਵਰਤੀਏ। ਮੰਨ ਲੈ ਵੀਰੇ, ਜੇ ਕੋਈ ਅਮੀਰ ਹੈ ਆਪਦੇ ਘਰੇ, ਉਹ ਆਪਦੇ ਘਰੋਂ ਕੋਈ ਚੀਜ਼ ਨਹੀਂ ਕਿਸੇ ਨੂੰ ਦਿੰਦਾ। ਜੇ ਕੋਈ ਗਰੀਬ ਹੈ, ਉਹ ਕਿਸੇ ਦਾ ਕੁਝ ਚੱਕ ਕੇ ਨਹੀਂ ਲੈ ਕੇ ਜਾਂਦਾ। ਰੋਟੀ ਤਾਂ ਆਪਦੇ ਘਰੇ ਖਾ ਕੇ ਹੀ ਪੈਂਦਾ ਅਗਲਾ।
ਚੱਲ ਭਾਈ, ਤੂੰ ਗੁੱਸਾ ਨਾ ਕਰੀ, ਮੈਥੋਂ ਜਾਂਦੀ ਹੋਈ ਪੈਸੇ ਲੈ ਜੀ।
ਦੇਖ ਵੀਰੇ, ਪੈਸਿਆਂ ਦੀ ਕੋਈ ਗੱਲ ਨਹੀਂ ਹੈਗੀ ਹੈ। ਮੇਰੇ ਨੂੰਹ ਪੁੱਤ ਤਾਂ ਇਹੋ ਜਿਹੇ ਨੇਗੇ, ਆਪ ਚਾਹੇ ਤੰਗੀ ਕੱਟ ਲੈਣ, ਪਰ ਮੇਰੇ ਉੱਤੋਂ ਦੀ ਜਾਨ ਵਾਰਦੇ ਨੇਗੇ।
ਚੰਗੀ ਗੱਲ ਹੈ ਭਾਈ, ਵਧੀਆ ਹੈ, ਨਹੀਂ ਦੀ ਅੱਜ ਕੱਲ੍ਹ ਕਿਹਨੂੰ ਧੀ ਪੁੱਤ ਇੰਨੇ ਚੰਗੇ ਮਿਲਦੇ ਨੇ।
ਨਾ ਭਾਈ, ਮੇਰੇ ਤਾਂ ਨੂੰਹ ਪੁੱਤ ਬਾਹਲੀ ਚੰਗੇ ਨੇਗੇ। ਮੈਂ ਤਾਂ ਅੱਜ ਹੱਥ ਨੇ ਜੇ ਜਾਊਂਗੀ।
ਹਾਂ, ਰਹਿ ਪੈਂਦੀ ਭੈਣੇ 2 ਦਿਨ ਹੋਰ।
ਨਾ ਭਾਈ, ਮੇਰਾ ਵੀ ਨੀ ਜੀ ਲੱਗਦਾ ਉਹਨਾਂ ਬਿਨਾਂ, ਉਹਨਾਂ ਦਾ ਮੇਰੇ ਬਿਨਾਂ ਨਹੀਂ ਲੱਗਦਾ।
ਚੱਲ ਦੇਖ ਲੈ, ਮਰਜ਼ੀ ਹੈ ਤੇਰੀ, ਊਂ ਤਾਂ ਵਧੀਆ ਜੀ ਲੱਗ ਰਿਹਾ ਸੀਗਾ ਮੇਰਾ ਵੀ।
ਹੋਰ Gogi, ਕੀ ਹਾਲ ਚਾਲ ਹੈ?
ਵਧੀਆ ਬਾਈ, ਤੂੰ ਦੱਸ? ਠੀਕ ਹੈ, ਵਧੀਆ।
ਕਿੱਧਰ ਆ?
ਮੈਂ ਤਾਂ ਮੰਮੀ ਲੈਣ ਆਇਆ ਸੀ ਯਾਰ।
ਜਾਣਾ ਭੂਆ ਨੇ ਅੱਜ?
ਤੈਨੂੰ ਦੱਸਿਆ ਨਹੀਂ?
ਪਰ ਮੇਰਾ ਚੇਤੇ ਹੀ ਮਾੜਾ ਹੈਗਾ, ਮੈਂ ਭੁੱਲ ਗਿਆ ਹੂੰ, ਦੱਸਿਆ ਤਾਂ ਹੋਊਗਾ।
ਉਹ ਚੱਲ ਕੰਮਕਾਰ ਵੀ ਬਾਹਲੇ ਨੇ ਯਾਰ, ਤੂੰ ਭੁੱਲ ਗਿਆ ਹੋਵੇਗਾ ਕੰਮਾਂ ਕਾਰਾਂ ਚ।
ਚੱਲ Gogi ਫਿਰ ਚੱਲੀਏ।
ਚੱਲ।
ਹੋਰ ਮੈਂ ਤਾਂ ਖੇਤੋਂ ਆਇਆ ਸੀਗਾ ਯਾਰ।
ਕਿਵੇਂ ਆ ਖੇਤ, ਲੋਟ ਹੈ?
ਵਧੀਆ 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 ਕਣਕ ਜੀ। ਪਹਿਲਾਂ ਤਾਂ ਸੁੰਡ ਸੰਡ ਜਿਹਾ ਪੈ ਗਿਆ ਸੀ,
ਅੱਛਾ, ਹਾਂ,
ਇਹਦੇ ਨਾਲ ਫਿਰ ਹਟ ਗਿਆ ਬਸ, ਹੁਣ ਤਾਂ ਸਹੀ ਹੈ ਕਣਕ, ਵਧੀਆ ਹੈਗੀ।
ਧੁੰਦ ਜੀ ਨਾਲ ਲੋਟ ਆ ਗਿਆ ਹਨਾ।
ਹਾਂ।
ਮਾਮਾ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਤੂੰ ਅਚਾਨਕ ਕਿਵੇਂ ਆ ਗਿਆ ਭਾਈ?
ਮੈਨੂੰ ਤਾਂ ਮਾਸੀ ਮੰਮੀ ਨੇ ਬੁਲਾਇਆ ਸੀ, ਲੈਣ ਆਇਆ ਸੀ ਮੈਂ ਤਾਂ।
ਫਿਰ ਆਪਾਂ ਭੈਣੇ ਇਕੱਠੀ ਵਗ ਚੱਲਦੇ ਆਂ, 2 ਦਿਨ ਹੋਰ ਲਾ ਦਾਂਦੀ।
ਮੇਰਾ ਤਾਂ ਭੈਣੇ ਮੇਰੇ ਜਵਾਕਾਂ ਬਿਨਾਂ ਜੀ ਨਹੀਂ ਲੱਗਦਾ।
ਜਾ ਭਾਈ ਵੀਰਪਾਲ, ਖੜੀ ਹੋ, ਚਾਹ ਬਣਾ ਲੈ।
ਲਿਆਉਣੀ ਆ ਬਾਪੂ ਜੀ ਚਾਹ ਬਣਾ।
ਆਹ ਹੋਰ Gogi, ਕਿਵੇਂ, ਠੀਕ ਹੈ ਸਾਰੇ?
ਹਾਂ ਮਾਮਾ ਵਧੀਆ ਹੈਗਾ, ਤੂੰ ਦੱਸ ਸਿਹਤ ਕਿਵੇਂ ਤੇਰੀ?
ਸਿਹਤ ਠੀਕ ਆ, ਬਸ ਠੰਡ ਜੀ ਬਾਹਲੀ ਹੋ ਰਹੀ ਹੈਗੀ।
ਬਚ ਕੇ ਰਹਿ ਠੰਡ ਤੋਂ।
ਬਚੀ ਆ ਕੇਰਾਂ ਤਾਂ।
ਮਾਮਾ ਠੰਡ ਬਾਹਲੀ ਐ, ਚਾਰੇ ਝੂਰੇ ਮੰਗਾ ਲੈ ਅਵਤਾਰ ਤੋਂ, ਖਾ ਲਿਆ ਕਰ।
ਆਹੋ ਕੋਈ ਨਹੀਂ, ਮੈਨੂੰ ਕੋਈ ਲੱਗਦੀ ਨੀ ਠੰਡ, ਸੋਨੂੰ ਹੀ ਲੱਗਦੀ ਐ।
ਵੀਰਪਾਲ, ਮੈਂ ਕਹਿੰਦਾ ਸੀਗਾ ਜੇ ਚਾਹ ਨਾਲ ਖਾਣ ਪੀਣ ਨੂੰ ਨਹੀਂ ਹੈ ਕੁਛ ਤਾਂ ਮੈਂ ਲਿਆ ਆਉਣਾ ਹੈਗਾ।
ਹਾਂਜੀ। ਕਿਉਂ, ਜੇ ਸੁੱਕੀ ਚਾਹ ਲੈ ਲਾਂਗੇ ਫਿਰ ਕੀ ਲੰਘਣੀ ਨੀ ਗੀ ਚਾਹ।
ਤੂੰ ਆਹ ਗੱਲਾਂ ਤੋਂ ਬਾਜ਼ ਨਹੀਂ ਬੋਲ ਤਾਂ ਠੀਕ ਢੰਗ ਨਾਲ ਪਿਆ ਕਰ। ਤੇਰੀਆਂ ਆਹ ਗੱਲਾਂ ਕਰਕੇ ਨਾ ਭੂਆ ਅਚਾਨਕ ਹੀ ਜਾਂਦੀ ਹੈ।
ਸੋਨੂੰ ਤਾਂ ਨਾ ਖਰਚਾ ਕਰਨ ਦੀ ਆਦਤ ਹੀ ਹੈ, ਜਾਂ ਲੈ ਆਓ ਜੋ ਕੁਛ ਲਿਆਉਣਾਗਾ।
ਕੁਛ ਨਹੀਂ ਲੈ ਕੇ ਆਉਂਦਾ ਮੈਂ ਤਾਂ ਯਾਰ, ਬਸ ਤੂੰ ਖੁਸ਼ ਰਹਿ, ਠੀਕ ਹੈ?
ਇੱਕ ਤਾਂ ਮੈਂ ਇਹਦੀ ਸੇਵਾ ਕਰਾਂ, ਇੱਕ ਜਾਂਦੀ ਹੋਈ ਨਾ ਸਾਡੇ ਘਰੇ ਕਲੇਸ਼ ਪਵਾ ਦਿੰਦੀ ਹੈਗੀ।
ਚੱਲ ਮੰਮੀ, ਫਿਰ ਚੱਲੀਏ ਆਪਾਂ ਹੁਣ।
ਚੱਲ ਪੁੱਤ।
ਰਹਿ ਜਾਂਦੇ ਭਾਈ ਇੱਕ ਰਾਤ ਹੋਰ ਲਾ ਲੈ, ਨਾਲੇ Gogi ਤੂੰ ਰਹਿ ਜੀ।
ਨਹੀਂ ਬਈ, ਹੁਣ ਤਾਂ ਬਹੁਤ ਦਿਨ ਹੋ ਗਏ ਆਈ ਨੂੰ ਮੈਨੂੰ, ਹੁਣ ਤਾਂ ਜਾਣੇ ਆ।
ਬਹੁਤ ਦਿਨ ਹੋ ਗਏ, ਸਾਡਾ ਵੀ ਨੀ ਜੀ ਲੱਗਦਾ ਮਾਮਾ ਯਾਰ।
ਚੱਲ ਠੀਕ ਆ ਭਾਈ, ਮਰਜ਼ੀ ਆ ਤੁਹਾਡੀ।
ਕੋਈ ਨਾ, ਫੇਰ ਆ ਜਾਂਗੇ ਵੀਰੇ, ਐ ਨਾ
ਫੇਰ ਕਿਹੜਾ ਮਾਰ।
ਚੰਗਾ ਭਾਈ,
ਕਰ, ਤੂੰ ਆ ਜੀ ਕਦੇ।
ਕੋਈ ਗੱਲ ਨਹੀਂ।
ਚੰਗਾ ਮਾਸੀ।
ਹੋਰ ਚੰਗਾ ਬਾਈ।
ਠੀਕ ਆ ਭਾਈ।
ਆ ਜੀ, ਮਾਰ ਲਿਓ ਕਿਹੜਾ ਤੁਸੀਂ।
ਹਾਂ, ਮਾਰਾਂਗੇ ਗੇੜਾ ਮਾਰਾਂ।
ਚੰਗਾ ਭੈਣੇ।
ਚੰਗਾ ਭੂਆ ਜੀ।
ਜੀ।
ਚੰਗਾ ਭੂਆ ਜੀ, ਉਹਦਾ ਰਾਏ ਪੈਂਦੇ ਵਧੀਆ ਜੀ ਲੱਗ ਰਿਹਾ ਸੀਗਾ।
ਜੀ। ਬਸ ਬਹੁਤ ਦਿਨ ਹੋ ਗਏ, ਹੁਣ ਫੇਰ ਆ ਜਾਂਗੇ ਕਦੇ।
ਚੱਲ ਚੰਗਾ ਭੂਆ ਜੀ।
ਕਿੱਥੇ ਮੰਨਦੇ ਨੇ ਇਹ, ਰਹਿੰਦੇ ਨਹੀਂ ਹੁਣ।
ਠੰਡ ਜੀ ਵਾਲੀ ਐ, ਅਸੀਂ ਕਾ ਜਵਾਕ ਨਹੀਂ ਜੀ ਲਾਉਂਦੇ, ਕੀ ਕਰੀਏ ਇਹਨਾਂ ਦਾ।
ਆਹ ਤੁਹਾਡੇ ਕੱਪੜੇ ਰਹਿ ਗਏ ਭੂਆ ਜੀ।
ਉਹ ਸੱਚ ਲਿਆ ਮੈਨੂੰ ਉਹ ਦੇਖ।
ਕੱਪੜਿਆਂ ਦੇ ਬਣੀ ਧੁੱਪੀ ਦੀ ਮੰਮੀ।
ਚਾਹ ਵਾਲਾ ਭੂਆ ਨੂੰ ਯਾਦ ਦਾ ਭੁੱਲ ਗਈ।
ਹੋਰ ਸੌਰੀ ਜਾਣਾ ਭਾਈ, ਚਲੋ ਚੱਲ ਪੁੱਤ।
ਚੰਗਾ ਮਾਮਾ।
ਹਾਂ ਹਾਂ, ਠੀਕ ਆ ਸ਼ੇਰਾ, ਲੈ ਜਾਓ ਭਾਈ ਭਾਂਡੇ ਜੀ ਫਿਰ ਇਕੱਠੇ ਕਰਕੇ।
ਲੈ ਜਾਨੀ ਆ ਬਾਪੂ ਜੀ।
ਉਹ ਤਾਂ ਇੰਨੇ ਗੁੱਸੇ ਜਿਹੇ ਚ ਕਿਵੇਂ ਪ੍ਰੈਸ ਕਰੀ ਜਾਂਦੀ ਆ?
ਭੂਆ ਜੀ, ਮੈਂ ਤੁਹਾਡੀ ਇੰਨੀ ਸੇਵਾ ਕੀਤੀ ਹੈ, ਜਾਂਦੇ ਜਾਂਦੇ shinder ਭੂਆ ਜੀ ਡੈਡੀ ਤੇ ਅਵਤਾਰ ਨੂੰ ਪਤਾ ਨਹੀਂ ਕੀ ਕਹਿ ਗਏ, ਉਹ ਮੇਰੇ ਨਾਲ ਨਾ ਗੁੱਸੇ ਨੇਗੇ।
ਕੋਈ ਨਾ, ਇਹਨਾਂ ਨੂੰ ਤਾਂ ਮੈਂ ਪੁੱਛਦੀ ਆ ਵੀ ਕੀ ਗੱਲ ਆ, ਕਾਹਤੋਂ ਗੁੱਸੇ ਹੁੰਨੇ ਹੋਗੇ ਕੁੜੀ ਨਾਲ?
ਭੂਆ ਜੀ ਰਹਿਣ ਦਿਓ, ਐਵੇਂ ਘਰ 'ਚ ਕਲੇਸ਼ ਪਊਗਾ, ਕਲੇਸ਼ ਵਧਾਉਣ ਦਾ ਕੀ ਫਾਇਦਾਗਾ? ਇੱਕ ਨੂੰ ਤਾਂ ਸਿਆਣਾ ਬਣਨਾ ਹੀ ਪਊਗਾ।
ਇਹ shinder ਭੈਣ ਨੂੰ ਤਾਂ ਨਾ ਉਹੀ ਸੁਭਾਅ ਗਾ, ਸਾਰਾ ਰੋਣ ਪਿੱਟਣ ਪਾਈ ਰੱਖਦੀ ਆ, ਇਹਨੂੰ ਤਾਂ ਪਤਾ ਹੀ ਨਹੀਂਗਾ ਕੀ ਹੋਇਆ ਰਹਿੰਦਾਗਾ।
ਭੂਆ ਜੀ, ਮੈਂ ਤਾਂ ਐਂ ਕਹਿਣੀ ਆਂਗੀ, ਆਉਣਾ ਤਾਂ ਆਓ, ਬੇਸ਼ੱਕ 100 ਵਾਰੀ ਆਓ, ਤੁਹਾਡਾ ਆਪਦਾ ਘਰ ਹੈ, ਪਰ ਘਰ 'ਚ ਕਲੇਸ਼ ਨਾ ਪਵਾਓ।
ਸਾਨੂੰ ਨਾ ਭੂਆ ਜੀ ਕੁਛ ਨਹੀਂ ਕਹਿ ਕੇ ਗਈ, ਸਾਡੇ ਅੱਖਾਂ ਨੇ ਸਾਨੂੰ ਸਾਰਾ ਕੁਝ ਦਿਖਦਾ ਹੈਗਾ।
ਭਾਈ ਜਿਹੜੇ ਘਰ 'ਚ ਧੀਆਂ ਨਾਰਾਜ਼ ਹੋ ਕੇ ਵਗ ਜਾਣ ਨਾ ਜਿਹੜੇ ਘਰ 'ਚੋਂ, ਉਹ ਘਰ 'ਚ ਬਰਕਤ ਨਹੀਂ ਹੁੰਦੀ ਕਦੇ।
ਦੇ ਆਪਦੀ ਮਰਜ਼ੀ ਨਾਲ ਹੀ ਆਪਦਾ ਮਨ ਹੌਲਾ ਕਰੀ ਜਾਵੇ, ਦੂਜਾ ਬੰਦਾ ਕੀ ਕਰੇ?
ਭੈਣੇ ਬਲਜੀਤ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ, ਤੈਨੂੰ ਤਾਂ ਉਹਦੀ ਭੈਣ ਦੇ ਹੱਕ 'ਚ ਹੋਣਾ ਚਾਹੀਦਾ ਗਾ।
ਇਹਨਾਂ ਵਰਗਿਆਂ ਕਰਕੇ ਲੋਕ ਕਹਿੰਦੇ ਨੇ ਵੀ ਗਰੀਬ ਦਾ ਕੋਈ ਰਿਸ਼ਤੇਦਾਰ ਨਹੀਂ ਹੁੰਦਾ।
ਉਹ ਚੱਲ ਉਤਾਰ, ਤੂੰ ਖੇਤ ਜਾ। ਤੁਸੀਂ ਵੀ ਭਾਈ ਨਾਲੇ ਆਹ ਗੱਲਾਂ ਛੱਡ ਦੋ, ਉਹਦਾ ਕੰਮ ਧੰਦੇ ਲੱਗ ਜਾਓ। ਹੋ ਗਈ ਹਵਾ ਗਈ।
ਠੀਕ ਆ ਬਈ।
ਧੁੱਪ ਨਿਕਲ ਆਈ ਮੈਨੂੰ ਲੱਗਦਾ।
ਆ ਗਏ ਮੰਮੀ ਤੁਸੀਂ?
ਹਾਂ।
ਮੇਰੇ ਤਾਂ ਜੀ ਨਹੀਂ ਲੱਗਿਆ ਤੁਹਾਡੇ ਬਿਨਾਂ। ਸਾਨੂੰ ਨਾ ਛੱਡ ਕੇ ਨਾ ਜਾਇਆ ਕਰੋ।
ਨਹੀਂ ਪੁੱਤ, ਮੈਂ ਕਿੱਥੇ ਜਾਣਾ ਹੈ, ਮੈਂ ਤਾਂ ਹੁਣ ਕਿਤੇ ਨਹੀਂ ਜਾਂਦੀ।
ਮੈਂ ਤਾਂ ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਰੱਖਿਆਗਾ। ਤੁਸੀਂ ਬੈਠੋ, ਮੈਂ ਹੁਣੀ ਲੈ ਕੇ ਆਉਣੀ ਆ।
ਕੀ ਪੁੱਤ?
ਮੰਮੀ, ਸੂਟ ਵੇਚਣ ਵਾਲਾ ਰਾਸ਼ਾ ਆਇਆ ਸੀਗਾ ਤੇ ਮੈਂ ਤਾਂ ਸਾਰਿਆਂ ਨਾਲੋਂ ਸੋਹਣਾ ਸੂਟ ਲਿਆ ਤੁਹਾਡੇ ਵਾਸਤੇ, ਆਹ ਦੇਖੋ।
ਹਾਂ। ਪੁੱਤ, ਤੂੰ ਕਿਉਂ ਇੰਨਾ ਖਰਚਾ ਕਰਦੀ ਰਹਿੰਦੀ ਹੈ ਮੇਰੇ ਤੇ?
ਫੇਰ ਕੀ ਹੋ ਗਿਆ, ਮੈਨੂੰ ਸੋਹਣਾ ਲੱਗਿਆ ਸੂਟ, ਮੈਂ ਕਿਹਾ ਮੰਮੀ ਦੇ ਪਾਇਆ ਸੋਹਣਾ ਲੱਗੂਗਾ।
ਆ ਹੁਣ 2-3 ਮਹੀਨੇ ਤਾਂ ਹੋਏ ਸੀਗੇ ਜਿਹੜੇ ਮੈਨੂੰ ਤੂੰ ਸੂਟ ਲਿਆ ਕੇ ਦਿੱਤਾ ਸੀ।
ਨਹੀਂ ਨਹੀਂ, ਫੇਰ ਕੀ ਹੋ ਗਿਆ, ਮੈਨੂੰ ਸੋਹਣਾ ਲੱਗਿਆ ਸੂਟ।
ਪੁੱਤ, ਤੇਰਾ ਮਾਮਾ ਵੀ ਮੈਨੂੰ ਸੂਟ ਦਿੰਦਾ ਸੀਗਾ, ਮੈਂ ਲੈ ਕੇ ਨਹੀਂ ਆਈ ਹੈਗੀ। ਮੈਂ ਆਖਿਆ ਮੇਰੀ ਨੂੰਹ ਤਾਂ ਨਾ ਸ਼ਹਿਰ ਜਾਂਦੀ ਹੈ, ਮੈਨੂੰ ਤਾਂ ਬਹੁਤ ਸੋਹਣੇ ਸੂਟ ਲਿਆ ਕੇ ਦਿੰਦੀ ਹੈ, ਫਿਰ ਮੈਂ ਪੈਸੇ ਹੀ ਲਿਆਈ ਉਹ ਤੋਂ ਤਾਂ।
ਇਹ ਤਾਂ ਧੀਆਂ ਦਾ ਮਾਣ ਹੀ ਹੁੰਦਾ ਮੰਮੀ, ਨਾਲੇ ਆਪਣੇ ਘਰੇ ਕਿਹੜਾ ਕਿਸੇ ਚੀਜ਼ ਦੀ ਘਾਟ ਹੈ।
ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਗਰਮ ਗਰਮ ਚਾਹ ਬਣਾ ਕੇ ਲਿਆਉਣੀ ਆ।
ਮੰਮੀ, ਮੈਂ ਵੀ ਤੇਲ ਪਵਾ ਲਿਆ ਮੋਟਰਸਾਈਕਲ 'ਚ।
ਚੰਗਾ। ਲੈ ਮੇਰੀ ਨੂੰਹ ਨਾ ਮੇਰਾ ਕਿੰਨਾ ਕਰਦੀ ਐ, ਮੈਂ ਐਵੇਂ ਵਗ ਜਾਨੀ ਆਂ ਅਗਲੇ ਦੇ ਬੇਇੱਜ਼ਤੀ ਕਰਾਉਣ। ਹੁਣ ਨਹੀਂ ਮੈਂ ਕਦੇ ਵੀ ਜਾਂਦੀ ਹੈਗੀ।
ਹੋਰ ਬਾਪੂ
ਠੀਕ ਹੈ। ਕਿੱਧਰ ਜਾ?
ਕਿਵੇਂ ਬੁੱਕਲ ਜੀ ਮਾਰੀ ਬੈਠਾ? ਮੈਂ ਤਾਂ ਖੇਤੋਂ ਆਇਆ।
ਅੱਛਾ, ਠੰਡ ਜੀ ਲੱਗੀ ਜਾਂਦੀ ਸੀ, ਸੂਰਜ ਹੀ ਨੀ ਨਿਕਲਦਾ, ਜਮੀ ਨੀ ਧੁੱਪ ਨਿਕਲਦੀ।
ਹੋਰ ਠੰਡ ਵਾਹਵਾ ਹੋ ਰਹੀ ਹੈ ਨਾ, ਜੇ ਸੂਰਜ ਨਿਕਲੇ ਤਾਂ ਸਪਰੇਅ ਸਪਰੂ ਕਰ ਦਈਏ ਯਾਰ।
ਹੋਰ।
ਮੈਂ ਵੀ ਸਾਰਾ ਕੁਝ ਵਿਚਾਲੇ ਪਿਆ।
ਹੂੰ।
ਬਾਪੂ ਮੈਂ ਤੇਰੇ ਨਾਲ ਐਂ ਗੱਲ ਕਰਦਾ ਸੀ ਵੀ ਆਪਣੀ ਨਾ ਜ਼ਮੀਨ ਦਾ ਸਾਰਾ ਵਿਚਾਲੇ ਹੀ ਪਿਆ ਯਾਰ, ਪਤਾ ਨਹੀਂ ਕੋਈ ਕਿੱਥੇ ਕਿਹਦੇ ਨਾਂ ਪਈ ਹੈਗੀ।
ਹਾਂ।
ਜੇ ਆਪਾਂ ਉਹ ਕਰਕੇ ਨਾ ਕਾਗਜ਼ ਸਾਰੇ ਸਹੀ ਕਰਵਾ ਲਈਏ, ਆਪਾਂ ਨੂੰ ਕਦੇ ਲੋੜ ਪੈ ਜਾਂਦੀ ਹੈਗੀ, ਕੋਈ ਲਿਮਟ ਵਗੈਰਾ ਬਣਾਉਣੀ ਸੀਗੀ, ਭੂਆ ਵਰਗੀਆਂ ਨੂੰ ਕਹਿ ਦੇ ਤੂੰ।
ਉਹ ਨਾ, ਉਹਨਾਂ ਨੇ ਤਾਂ ਕਹੀ ਹੋਇਆ, ਉਹਨਾਂ ਨੇ ਤਾਂ ਯਾਰ ਲਾ ਲੈ, ਉਹ ਤਾਂ ਕੁਛ ਨਹੀਂ ਕਹਿੰਦੇ। ਉਹ ਤਾਂ ਕਹਿੰਦੇ ਨੇ ਵੀ ਆਪਦਾ ਸੋਡੀ ਆ ਭਾਈ, ਤੁਸੀਂ ਰੱਖ ਲਓ, ਜਦੋਂ ਮਰਜ਼ੀ ਕਰਾ ਲਓ।
ਫਿਰ ਨਾ ਤਾਂ ਉਹਨਾਂ ਤੋਂ ਕਰਾਉਣੀ ਪਊ ਨਾ ਬਾਪੂ, ਕਚਹਿਰੀਆਂ ਤਾਂ ਲਿਜਾਣੀ ਪੈਣਗੇ।
ਉਹ ਤੇਰੀ ਭੂਆ ਵਰਗੀਆਂ ਦਾ ਕੁਛ ਨਹੀਂ ਕਹਿੰਦੀਆਂ, ਉਹਨਾਂ ਨੂੰ ਤਾਂ ਜਿਵੇਂ ਮੈਂ ਕਹੂੰਗਾ ਤਾਂ ਉਵੇਂ ਹੀ ਕਰ ਲੈਣੀ ਹੈ।
ਡੈਡੀ ਜੀ, ਨਾਲੇ ਬਾਅਦ ਚ ਨਿਆਣਿਆਂ ਚ ਐਵੇਂ ਝਗੜਾ ਹੁੰਦਾ ਰਹਿੰਦਾ ਹੈਗਾ, ਜੇ ਵੱਡਿਆਂ ਦੇ ਹੁੰਦੇ ਹੁੰਦੇ ਕੰਮ ਬਣ ਜਾਣਾ, ਉਹਦੇ ਵਰਗੀ ਰੀਸ ਨਹੀਂ ਹੈਗੀ।
ਚੱਲ ਭਾਈ ਫਿਰ ਤੁਸੀਂ ਜਿਵੇਂ ਕਹਿੰਦੇ ਹੋ ਉਵੇਂ ਕਰ ਲੈਣਾ, ਤੁਸੀਂ ਕਰ ਲਓ ਕਾਗਜ਼ ਪੱਤਰ ਤਿਆਰ। ਉਹਨਾਂ ਨੂੰ ਮੈਂ ਕਹਿ ਦੂੰਗਾ, ਉਹ ਆ ਜਾਣਗੀਆਂ, ਨਾਲੇ ਮਿਲ ਜਾਣਗੀਆਂ, ਨਾਲੇ ਕਹਿ ਦੂੰਗਾ ਵੀ ਭਾਈ ਸਾਈਨ ਕਰ ਜਿਓ।
shinder ਭੂਆ ਨੂੰ ਪਤਾ ਨਹੀਂ ਕੀ ਗੱਲ ਦਾ ਗੁੱਸਾ ਗਾ, ਜਿੱਦੇ ਦੀ ਉਹ ਗਈ ਆ ਨਾ ਤਾਂ ਉਹਨੇ ਫੋਨ ਕੀਤਾਗਾ, ਨਾ ਮੁੜ ਕੇ ਉਹ ਆਈ ਐ। ਮੈਨੂੰ ਤਾਂ ਐਂ ਡਰ ਹੈਗੀ ਵੀ ਪਤਾ ਨਹੀਂ ਭੂਆ ਸਾਈਨ ਕਰੂਗੀ ਕਿ ਨਾ ਕਰੂਗੀ, ਕਿਤੇ ਸਾਡੀ ਜ਼ਮੀਨ ਤੇ ਮਾੜੀ ਅੱਖ ਹੀ ਨਾ ਰੱਖ ਲੇ।
ਉਹ ਨਹੀਂ ਨਹੀਂ ਭਾਈ, ਤੈਨੂੰ ਉਹੀ ਲੱਗਦਾ, ਉਹ ਇਹੋ ਜਿਹੀ ਨਹੀਂ ਹੈਗੀ। ਮੈਂ ਕਰਦਾ ਦੋਨਾਂ ਜਣੀਆਂ ਨੂੰ ਫੋਨ।
ਚੱਲ ਚੰਗਾ ਬਾਪੂ, ਫਿਰ ਮੈਂ ਕਾਗਜ਼ ਪੱਤਰ ਕਰਾਉਣਾ ਤਿਆਰ, ਤੂੰ ਧਿਆਨ ਨਾਲ ਕਰਦੀ ਫੋਨ, ਭੁੱਲ ਨਾ ਜਾਈਂ ਕਿਤੇ।
ਹਾਂ। ਹਾਂ ਹਾਂ, ਕੋਈ ਨਹੀਂ, ਕਰਾ ਲੈ ਤੂੰ। ਲੈ ਪਹਿਲਾਂ ਮੈਂ ਬਲਜੀਤ ਨੂੰ ਫੋਨ ਲਾ ਲੈਂਦਾ ਹਨਾ, ਫੇਰ ਕਰ ਲੂੰ ਸਿੰਦਰ ਨੂੰ ਤਾਂ। ਆਹੀ ਨੰਬਰ ਹੈ, ਲੱਗ ਗਿਆ। ਹੈਲੋ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਹੋ?
ਵਧੀਆ ਬਾਈ, ਸਾਰੇ ਠੀਕ ਠਾਕ। ਇੱਥੇ ਆਪਣੇ ਠੀਕ ਆ?
ਹਾਂ ਹਾਂ ਭੈਣੇ, ਵਧੀਆ ਸਾਰੇ। ਹੋਰ ਗੁਰਪ੍ਰੀਤ ਕਿਵੇਂ ਹੈਗਾ?
ਠੀਕ ਆ ਬਾਈ।
ਅੱਛਾ, ਤੇ ਮੈਂ ਤਾਂ ਨਾ ਉਹ ਆਪਣੇ ਅਵਤਾਰ ਵਰਗੇ ਕਹਿੰਦੇ ਸੀਗੇ।
ਅੱਛਾ।
ਜਵਾਕ ਜੀ ਕਹਿੰਦੇ ਉਹਦਾ ਕਰ ਲੈਂਦੇ ਆਪਾਂ ਜ਼ਮੀਨ ਜੀ ਦਾ।
ਨਾ ਕੋਈ ਨਾ ਬਾਈ, ਮੈਂ ਆ ਜੂੰ ਅੱਜ।
ਉਹ ਐਂ ਸੀਗਾ ਨਾ, ਉਹ ਕਹਿੰਦੇ ਵੀ ਐਂ ਕਰਕੇ ਕਹਿੰਦੇ ਫਿਰ ਵੀ shinder ਭੂਆ ਨੂੰ ਵੀ ਸੱਦ ਲੈਂਦੇ ਆਂਗੇ, ਦੋਨੇ ਭੂਆ ਨੂੰ ਸੱਦ ਲੈਂਦੇ ਆਂਗੇ, ਵੀ ਕੇਰਾਂ ਜੀ ਕੰਮ ਹੋ ਜੂ, ਪੈਸੇ ਨਹੀਂ ਲੱਗਣੇ ਦੁਬਾਰੇ, ਐਂ ਹੋ ਜੂ। ਉਹ ਫਿਰ ਮਾਂ ਭਾਈ ਚੱਲ ਮਹਾ ਮੇਰੀ ਤਾਂ ਉਹ ਮੋੜਦੀਆਂ ਨਹੀਂ ਮਹਾ ਜੇ ਮੈਂ ਕਹਿਤਾ। ਕਹਿੰਦਾ ਠੀਕ ਆ ਇਹ ਵੀ ਗੱਲ ਹਨਾ। ਤੁਸੀਂ ਦੱਸੋ ਭਾਈ, ਆ ਜਾਓਗੇ?
ਹੂੰ। ਨਾ ਆ ਜਾਂਗੇ ਬਾਈ, ਆ ਜਾਂਗੇ।
ਹੋਰ ਭਾਈ ਫਿਰ ਅੱਜ ਆ ਜਾਓ, ਕਰ ਲੈਂਦੇ ਆਂਗੇ ਬਹਿ ਕੇ ਰਾਏ, ਨਾਲੇ ਕਿਵੇਂ ਕਰਨਾ ਕਾਗਜ਼ ਪੱਤਰਾਂ ਦਾ। ਉਹਨੂੰ ਮੈਂ ਕਹਿਤਾ ਸੀ, ਮੈਂ ਕਰਾ ਲਈ ਤਿਆਰ ਯਾਰ।
ਅੱਛਾ।
ਅਵਤਾਰ ਵਗ ਗਿਆ ਤੇ ਬਸ ਫਿਰ ਤੁਸੀਂ ਆ ਜਾਓ ਟਾਈਮ ਜੇ ਨਾਲ ਹੀ ਭਾਈ।
ਠੀਕ। ਠੀਕ ਆ ਬਾਈ, ਠੀਕ ਆ।
ਕਿਹਦਾ ਫੋਨ ਸੀ ਮੰਮੀ?
ਤੇਰੇ ਮਾਮੇ ਦਾ ਸੀ ਪੁੱਤ।
ਆ ਜ਼ਮੀਨ ਦੀ ਕੀ ਗੱਲ ਕਰੀ ਜਾਂਦੀ ਸੀ ਮਾਮੇ ਨਾਲ? ਕੀ ਕਹਿੰਦਾ ਸੀ ਮਾਮਾ ਜ਼ਮੀਨ ਬਾਰੇ?
ਉਹ ਤਾਂ ਉਹ ਗੱਲਾਂ ਕਰਦੇ ਸੀ ਪੁੱਤ, ਕਿਹੜਾ ਸਾਡੇ ਨਾਲ ਵਾਹਣਾ, ਨਾਲੇ ਤੇ ਤੇਰੀ ਮਾਸੀ ਦੇ ਨਾਂ, shinder ਦੇ ਨਾਂ, ਨਾਲੇ ਮੇਰੇ ਨਾਂ, ਕਿਹੜਾ ਕਹਿੰਦੇ ਵੀ ਕਾਗਜ਼ ਪੱਤਰ ਨਾ ਤਿਆਰ ਕਰਾਉਂਦੇ ਆਂਗੇ, ਵੀ ਉਹ ਨਾ ਮੁੰਡੇ ਦੇ ਨਾਂ ਕਰਵਾ ਜੂ, ਵੀ ਜਵਾਕ ਘਰੇ ਕਹੀ ਜਾਂਦੇ ਨੇ ਵੀ ਇੱਕ ਵਾਰੀ ਵੀ ਪੈਸੇ ਲਾਉਣੇ, ਵੀ ਦੋ ਵਾਰੀ ਵੀ ਲਾਉਣੇ, ਵੀ ਇੱਕ ਵਾਰੀ ਕਰਵਾ ਜੂਗਾ ਕੀ।
ਉਹ ਦੇਖੀ ਕਿਤੇ ਆ ਕੰਮ ਨਾ ਕਰ ਲਈ।
ਉਹਨਾਂ ਦੀ ਜ਼ਮੀਨ ਆ ਪੁੱਤ, ਉਹਨਾਂ ਦੇ ਨਾਂ ਹੋ ਜੂ, ਆਪਾਂ ਨੇ ਕੀ ਕਰਨਾਗਾ?
ਮੰਮੀ, ਮੈਂ ਤੈਨੂੰ ਦੱਸਦਾ ਇੱਕ ਗੱਲ, ਇੱਕ ਮੇਰਾ ਦੋਸਤ ਸੀ, ਉਹਦੀ ਮਾਂ ਨੇ ਨਾ ਉਹਦੇ ਮਾਮੇ ਦੇ ਸਿਰ ਸਾਰੀ ਜ਼ਮੀਨ ਲਵਾਤੀ। ਐਦੂ ਬਾਅਦ ਉਹਦੀ ਮਾਂ ਨਾਲ ਵਰਤਨੋਂ ਹਟ ਗਏ, ਉਹ ਜਮਾਂ ਨਹੀਂ ਵਰਤਦੇ ਉਹਦੇ ਨਾਲ, ਉਹ ਰੋ ਰੋ ਕਮਲੀ ਹੋ ਰਹੀ ਆ ਵਿਚਾਰੀ। ਜਿੰਨਾ ਤੱਕ ਨਾ ਪੈਸੇ ਨੇ ਉਹਨਾਂ ਤੱਕ ਹੀ ਇੱਜ਼ਤ ਆ ਤੇਰੀ ਵੀ, ਦੇਖੀ ਕਿਤੇ ਹੋਰ ਕੰਮ ਕਰ ਲੈ।
ਲੈ ਪੁੱਤ, ਮੈਂ ਤਾਂ ਇਹ ਸੋਚੀ ਨੀਗਾ, ਤੈਨੂੰ ਵੀ ਵਿਆਹੁਣਾਗਾ, ਫਿਰ ਤੇਰੇ ਵਿਆਹ ਤੇ ਕਿਹੜਾ ਪੈਸਾ ਲਾਉਣਗੇ? ਜ਼ਮੀਨ ਦੇ ਲਾਲਚ ਨਾਲ ਤਾਂ ਦੋ ਪੈਸੇ ਲਾ ਵੀ ਜਾਣਗੇ।
ਆਹ ਕੀਤੀ ਨਾ ਤੂੰ ਚੰਗੀ ਗੱਲ, ਜੇ ਮੈਂ ਨਾ ਹੁੰਦਾ ਤੂੰ ਤਾਂ ਲਵਾਇਆ ਹੁੰਦੀ ਉਹਨਾਂ ਦੇ ਨਾਮ।
ਇਹ ਤਾਂ ਹੈ ਪੁੱਤ, ਮੈਨੂੰ ਕਿਹੜਾ ਸੁਰਤ ਸੀਗੀ, ਮੈਂ ਤਾਂ ਜਾ ਕੇ ਗੁੱਠਾ ਲਾਉਣੀ ਸੀਗਾ। ਹੁਣ ਪੁੱਤ ਮੈਂ ਤਿਆਰ ਹੋ ਕੇ ਕੇਰਾਂ ਤਾਂ ਜਾਊਂਗੀ, ਉੱਥੇ ਜਾ ਕੇ ਜਵਾਬ ਦੇ ਕੇ ਆਊਂਗੀ।
ਹਾਂ, ਜਵਾਬ ਦੇ ਦੀ ਉਹਨਾਂ ਨੂੰ, ਦੇਖੀ ਕਿਤੇ ਉਹਨਾਂ ਦੇ ਸਾਰੀ ਨਾਮ ਲਵਾ ਦੇ।
ਨਾ ਕੇਰਾਂ ਤਾਂ ਮੈਨੂੰ ਜਾਣ ਦੇ, ਉੱਥੇ ਜਵਾਬ ਦੇ ਕੇ ਆਊਂ ਤੇਰੇ ਮਾਮੇ ਦੇ ਸਾਹਮਣੇ।
ਚੱਲ ਹੋ ਜਾ ਤਿਆਰ ਫਿਰ, ਮੈਂ ਅੱਡੇ ਤੇ ਛੱਡ ਆਊਂਗਾ ਤੈਨੂੰ।
ਠੀਕ ਆ ਪੁੱਤ।
ਕਿਹਦਾ ਆ ਗਿਆ?
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਹਾਂ ਹਾਂ ਵਧੀਆ, ਤੁਸੀਂ ਦੱਸੋ?
ਹਾਂ ਠੀਕ ਹੈ ਬਾਈ,
ਹੋਰ Gogi ਹੋਰੇ?
ਸਾਰੇ ਠੀਕ ਠਾਕ, ਆਪਣੇ ਸਾਰੇ ਠੀਕ ਹੈ?
ਹਾਂ ਹਾਂ ਵਧੀਆ ਭੈਣੇ। ਉਹ ਭੈਣੇ ਮੈਂ ਨਾ ਐਂ ਕਹਿੰਦਾ ਸੀਗਾ, ਆਪਣਾ ਉਹਦਾ ਜ਼ਮੀਨ ਜੀ ਦਾ ਸੀਗਾ ਵੀ ਨੌ ਜੀ ਕਰਾ ਜਾਂਦੇ ਜਵਾਕਾਂ ਜਿਹਾਂ ਦੇ,
ਹਾਂ ਅੱਛਾ, ਨਾ ਕੋਈ ਨਾ ਕਰਾ ਜਾਂਗੇ ਵੀਰੇ।
ਕੋਈ ਇਤਰਾਜ਼ ਤਾਂ ਨਹੀਂ ਤੁਹਾਨੂੰ?
ਨਾ ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਪਰ ਮੈਂ ਤੈਨੂੰ ਐਂ ਕਹਿਣੀ ਹੈਗੀ ਵੀ ਸਾਈਨ ਤਾਂ ਮੈਂ ਕਰ ਦੂੰਗੀ, ਵੀ ਤੂੰ ਉਰੇ ਆ ਕੇ ਕਰਾ ਕੇ ਲੈ ਜੀ।
ਉਰੇ ਭੈਣੇ ਉਰੇ ਆ ਜੀ, ਨਾਲੇ ਮੈਂ ਬਲਜੀਤ ਭੈਣ ਨੂੰ ਸੱਦ ਲੂੰ, ਨਾਲੇ ਤੂੰ ਆ ਜੀ, ਉਰੀ ਆ ਜਿਓ ਦੋਨੇ ਜਣੀਆਂ ਘਰੇ ਆਪਣੇ।
ਆ ਇੱਥੇ ਤਾਂ ਮੈਂ ਕੀ ਕਰੂੰਗੀ, ਮੈਂ ਇੱਥੋਂ ਇੱਥੇ ਹੀ ਕਰਾ ਕੇ ਲੈ ਜੀ।
ਇੱਥੇ ਕੀ ਹੁੰਦਾ ਭੈਣੇ, ਐਡਾ ਕਾਹਦਾ ਗੁੱਸਾ ਹੋ ਗਿਆ?
ਚਲ ਕੋਈ ਨਾ ਵੀਰੇ, ਜੇ ਤੂੰ ਕਹਿਣਾ ਫਿਰ ਚੱਲ ਇੱਥੇ ਆ ਜਾਊਂਗੀ ਮੈਂ।
ਹੋਰ ਹੁਣ ਉਰੇ ਕੀ ਹੁੰਦਾ ਗਾ, ਆਪਦੇ ਪੇਕੇ ਤਾਂ ਆਉਣਾ ਹੀ ਪੈਂਦਾ ਬਾਈ, ਕੁਛ ਨਹੀਂ ਹੁੰਦਾ, ਗੁੱਸੇ ਗਿੱਲੇ ਤਾਂ ਚੱਲਦੇ ਹੀ ਰਹਿੰਦੇ ਨੇਗੇ।
ਨਾ ਗੁੱਸਾ ਤਾਂ ਕਾਹਦਾ ਬਾਈ, ਬਸ ਕੋਈ ਨਾ ਮੈਂ ਆ ਜਾਊਂਗੀ ਫਿਰ।
ਹਾਂ ਹਾਂ
ਹਾਂ ਚੰਗਾ ਬਾਈ।
ਠੀਕ ਆ।
ਬਾਈ ਮੇਰੀ ਗੱਲ ਸੁਣ ਲਾ, ਮੈਂ ਨਹੀਂ ਸਾਈਨ ਸੂਨ ਕਰਨੇਗੀ। ਜੇ ਸਵੇਰੇ ਤੁਸੀਂ ਵਰਤ ਨੂੰ ਹਟ ਗਏ ਮੇਰੇ ਨਾਲ ਫੇਰ?
ਭੂਆ ਜੀ, ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋਗੇ ਤੁਸੀਂ? ਐ ਕਿਵੇਂ ਵਰਤਨੋਂ ਹਟ ਜਾਂਗੇ ਅਸੀਂ?
ਭਾਈ, ਮੇਰੀ ਗੱਲ ਸੁਣ ਲਓ, ਮੈਂ ਨਹੀਂ ਕੋਈ ਸਾਈਨ ਸੂਨ ਕਰਨੀ। ਕਿਹੜਾ ਕੁਛ ਮੈਂ ਕਹਿਣਾ ਸੀ ਕਹਿਤਾ, ਮੈਂ ਕਹਿਤਾ।
ਭੂਆ ਜੀ, ਹੁਣ ਨਾ ਮਤਲਬ ਜਿਹੜੀ ਰਜਿਸਟਰੀ ਹੁੰਦੀ ਹੈਗੀ, ਜੇ ਹੁਣ ਇਕੱਠੀ ਹੋ ਜਾਂਦੀ, ਸਾਡੇ ਇੱਕ ਵਾਰੀ ਪੈਸੇ ਲੱਗੇ ਸਰ ਜਾਂਦਾ, ਨਹੀਂ ਸਾਨੂੰ ਦੋ ਵਾਰੀ ਲਾਉਣੇ ਪੈਣਗੇ।
ਬਹੁਤੇ ਕਾਲਿਆ, ਮੈਨੂੰ ਪਤੀ ਆ ਵੀ ਤੂੰ ਕੀ ਗੱਲਾਂ ਕਰਦਾ ਫਿਰਦਾਂਗਾ।
ਭੂਆ, ਮੈਨੂੰ ਤਾਂ ਤੇਰੇ ਮਨ 'ਚ ਲਾਲਚ ਲੱਗਦਾ ਹੈਗਾ।
ਇਹ ਲਾਲਚ ਵਾਲੀ ਕੀ ਗੱਲ ਆ ਭਈ? ਮੇਰਾ ਹੱਕ ਆ, ਮੈਂ ਨਹੀਂ ਛੱਡਦੀ, ਮੈਂ ਤਾਂ ਜਾਣੀ ਆ।
ਉਹ ਭੈਣੇ, ਨਹੀਂ ਸਹਿਣ ਕਰਨੇ ਨਾ ਕਰ, ਤੂੰ ਬਹਿ ਤਾਂ ਜਾ।
ਮੈਨੂੰ ਹੋਰ ਬਥੇਰੇ ਕੰਮ ਨੇ ਭਾਈ, ਮੈਂ ਤਾਂ ਆਪਦੇ ਕੰਮ ਕਰਦੀ ਆ।
ਲੈ ਭਾਈ, ਜਿਹੜੇ ਸਾਇੰਸ ਸੂਨ ਕਰਾਉਣੇ ਨੇ ਕਰਾ ਲੈ, ਮੈਥੋਂ ਰੋਜ਼-ਰੋਜ਼ ਨਹੀਂ ਆਇਆ ਜਾਂਦਾ।
ਲੈ ਭਾਈ, ਆਹ ਲਿਖਤ ਹੈਗੀ, ਜੇ ਪੜ੍ਹਨੀ ਹੈ ਪੜ੍ਹ ਲੈ ਭਾਈ। ਇੱਥੇ ਕਰ ਦੇ।
ਨਾ ਕੋਈ ਨਾ ਵੀਰੇ, ਤੂੰ ਪੜ੍ਹ ਲੈ ਬਸ, ਠੀਕ ਹੈ। ਲੈ ਵੀਰੇ।
ਭੂਆ ਜੀ, ਮੈਨੂੰ ਮਾਫ ਕਰ ਦਿਓ, ਮੈਨੂੰ ਆਪਦੀ ਗਲਤੀ ਦੀ ਸਮਝ ਆ ਗਈ। ਅਮੀਰੀ ਇਕੱਲੀ ਪੈਸੇ ਦੀ ਨਹੀਂ ਹੁੰਦੀ, ਦਿਲ ਦੀ ਹੁੰਦੀ ਹੈ। ਭੂਆ ਜੀ, ਮੈਂ ਤੁਹਾਡੇ ਨਾਲ ਬਹੁਤ ਵੱਧ ਘੱਟ ਗੱਲਾਂ ਕੀਤੀਆਂ ਨੇ। ਮੈਨੂੰ ਤਾਂ ਐ ਸੀ ਵੀ ਬਲਜੀਤ ਭੂਆ ਜੀ ਕੰਮ ਆਊਗੀ, ਪਰ ਉਹਨਾਂ ਨੇ ਤਾਂ ਆਪਦਾ ਅਸਲੀ ਰੰਗ ਅੱਜ ਦਿਖਾਇਆਗਾ। ਵਰਤਣਾ ਜੀਆਂ ਨਾਲ ਹੈ, ਪੈਸੇ ਨਾਲ ਨਹੀਂ।
ਉਹ ਤਾਂ ਤੂੰ ਮੇਰੇ ਜਵਾਕਾਂ ਵਰਗੀ ਐ, ਮੈਨੂੰ ਤੇਰੇ ਤੇ ਕੋਈ ਗੁੱਸਾ ਨਹੀਂ ਹੈਗਾ।
ਪੁੱਤ, ਗਰੀਬੀ ਅਮੀਰੀ 'ਚ ਕਦੇ ਫਰਕ ਨਹੀਂ ਕਰਨਾ ਚਾਹੀਦਾ। ਰਿਸ਼ਤੇਦਾਰਾਂ ਨੂੰ ਪੈਸੇ 'ਚ ਨਾ ਲਿਆਓ। ਜਿੱਥੇ ਚੰਗਾ ਰਿਸ਼ਤੇਦਾਰ ਖੜ ਜੂ ਨਾ, ਉੱਥੇ ਕੋਈ ਨਹੀਂ ਕੰਮ ਆਉਂਦਾ।
ਬਾਪੂ ਜੀ, ਅੱਜ ਮੈਂ ਆਪਣੇ ਅੱਖੀ ਦੇਖ ਲਿਆ, ਰਿਸ਼ਤੇਦਾਰ ਚੰਗੇ ਹੋਣੇ ਚਾਹੀਦੇ ਨੇਗੇ, ਅਮੀਰ ਗਰੀਬ 'ਚ ਕੋਈ ਫਰਕ ਨਹੀਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਵੇਂ ਨਵੇਂ ਕਮੈਂਟ ਕਰਿਆ ਕਰੋ, ਸੁਝਾਅ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਗੁਰਪ੍ਰੀਤ ਭੁੱਲਰ, ਇੰਦਰਜੀਤ ਬੰਗਲੌਰ, ਜਗਰੂਪ ਸਿੰਘ ਟਵਾਣਾ, ਕਿਰਨਜੀਤ ਕੌਰ, ਨਵਨੀਤ ਕੌਰ, ਕੈਪਟਨ ਰਾਮ ਸਿੰਘ, ਚੰਨਪ੍ਰੀਤ ਸ਼ੇਰਗਿੱਲ, ਬੀਨਾ Rani, ਰਾਮਜੀਤ ਦਿਓਲ, ਪਵਿੱਤਰ ਸਿੰਘ, ਜਗਜੀਤ ਗਿੱਲ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਕਮੈਂਟ ਕਰਿਓ ਤੇ ਇੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਸਾਡੀ ਜਿਹੜੀ ਵੀਡੀਓ ਹੈ ਉਹ ਪੈਣ ਦੇ ਸਾਰ ਹੀ ਤੁਹਾਡੇ ਕੋਲ ਪਹੁੰਚ ਜਾਇਆ ਕਰੇ। ਬੈਲ ਆਈਕਨ ਹੈ ਜਿਹੜਾ, ਉਹ ਦਬਾਉਣਾ ਨਾ ਭੁੱਲਿਓ। ਸਾਡੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।